ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਖਾਸ ਹਦਾਇਤਾਂ ਦੇ ਤੌਰ ਤੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਆਪਰੇਸ਼ਨ ਈਗਲ 3 ਚਲਾਇਆ ਗਿਆ। ਹਾਲਾਂਕਿ ਮੋਹਾਲੀ ਸਟੇਸ਼ਨ ਦੇ ਉੱਪਰ ਖੜੇ ਆ, ਐਸਪੀ ਔਰ ਕਈ ਸੀਨੀਅਰ ਅਧਿਕਾਰੀ ਜਿਹੜੇ ਇਸ ਜਗ੍ਹਾ ਦੇ ਉੱਪਰ ਮੌਜੂਦ ਆ, ਗੱਲਬਾਤ ਕਰਾਂਗੇ ਕਿਸ ਤਰੀਕੇ ਦੀ ਚੈਕਿੰਗ ਜਿਹੜੀ ਅੱਜ ਰਹੀ। ਐਸਪੀ ਸਾਹਿਬ, ਈਗਲ 3 ਦਾ ਨਾਂ ਲਈਏ ਤਾਂ ਸੀਰੀਜ਼ 3 ਦੇ ਵਿੱਚ ਆਪਰੇਸ਼ਨ ਚੱਲਿਆ, ਕੀ ਕੁਝ ਚੈਕਿੰਗ ਕਿਸ ਤਰੀਕੇ ਦੇ ਨਾਲ ਰਹੀ ਹੈ, ਕੀ ਮਹੱਤਵ ਕੀ ਇਹਦਾ?
ਦੇਖੋ, ਅੱਜ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਮੇਂ-ਸਮੇਂ ਤੇ ਜਿਹੜੇ ਪ੍ਰੋਗਰਾਮ ਲਿਖੇ ਜਾਂਦੇ ਨੇ, ਉਹਨਾਂ ਦੀ ਲੜੀ ਦੇ ਤਹਿਤ ਹੀ ਅੱਜ ਆਪਰੇਸ਼ਨ ਈਗਲ 3 ਜਿਹੜਾ ਹੈਗਾ ਉਹ ਹੈਗਾ ਚੱਲ ਰਿਹਾ। ਇਸ ਆਪਰੇਸ਼ਨ ਦੇ ਦੌਰਾਨ ਅਸੀਂ ਜਿਹੜੇ ਬੱਸ ਸਟੈਂਡਸ ਤੇ ਰੇਲਵੇ ਸਟੇਸ਼ਨ ਦੀ ਜਿਹੜੀ ਹੈ ਖਾਸ ਤੌਰ ਤੇ ਚੈਕਿੰਗ ਕਰ ਰਹੇ ਹਾਂ। ਆਉਣ ਜਾਣ ਵਾਲੇ ਰਾਹਗੀਰ, ਇਹਨਾਂ ਦਾ ਸਮਾਨ, ਠੀਕ ਹੈ, ਉਹ ਤੇ ਤਾਂ ਜੋ ਇਹਨਾਂ ਦੇ ਵਿੱਚ ਕੋਈ ਵੀ ਮਾੜਾ ਅਨਸਰ ਨਾ ਹੋਵੇ ਜਾਂ ਕੋਈ ਡਰੱਗ ਦੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਤਸਕਰੀ ਜਿਹੜਾ ਹੈ ਕਰਨ ਵਾਲਾ ਜਿਹੜਾ ਬੰਦਾ ਉਹ ਨਾ ਹੋਵੇ।
ਇਹਦੇ ਵਿੱਚ ਖਾਸ ਤੌਰ ਤੇ ਦੇਖਿਆ ਗਿਆ ਵੀ ਪਹਿਲਾਂ ਚੈਕਿੰਗ ਹੁੰਦੀ ਸੀ ਇਲਾਕਿਆਂ ਦੀ, ਜਿਵੇਂ ਕਾਸ ਆਪਰੇਸ਼ਨ ਹੋ ਗਈ ਜਾਂ ਹੋਰ ਤਰੀਕੇ ਦੀ ਚੈਕਿੰਗ ਹੋ ਗਈ। ਈਗਲ 3 ਜਿਹੜਾ ਆਪਰੇਸ਼ਨ ਇੱਕ ਅਲੱਗ ਤਰੀਕੇ ਦਾ ਆਪਰੇਸ਼ਨ ਚਲਾਇਆ ਗਿਆ ਡੀਜੀਪੀ ਸਾਹਿਬ ਵੱਲੋਂ ਔਰ ਇਹਦੇ ਵਿੱਚ ਕੁਝ ਬਰਾਮਦ ਵੀ ਹੋਇਆ। ਹੁਣ ਤੱਕ ਯਾਤਰੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਟ੍ਰੇਨ ਦੀ ਵੀ ਚੈਕਿੰਗ ਕੀਤੀ ਗਈ ਹੈ।
ਤੁਹਾਡੇ ਸਾਹਮਣੇ ਹੈ, ਚੈਕਿੰਗ ਹਾਲੇ ਚੱਲ ਰਹੀ ਹੈ, ਯਾਤਰੀਆਂ ਚੈਕਿੰਗ ਚੱਲ ਰਹੀ ਹੈ, ਉਹਨਾਂ ਸਮਾਨ ਦੀ ਚੈਕਿੰਗ ਵੀ ਜਿਹੜੀ ਹੈ ਚੱਲ ਰਹੀ ਹੈ। ਇੱਥੇ ਅਸੀਂ ਹਰੇਕ ਜਿਹੜਾ ਆਉਣ ਜਾਣ ਵਾਲਾ ਰਾਹਗੀਰ ਉਹਨੂੰ ਅਸੀਂ ਜ਼ਰੂਰ ਪੁੱਛ ਰਹੇ ਹਾਂ ਕਿ ਕਿੱਥੋਂ ਆਇਆ, ਕਿੱਥੇ ਚੱਲਿਆ ਤੇ ਕੀ ਉਹਦੇ ਕੋਲ ਸਮਾਨ ਹੈਗਾ, ਕੀ ਹੈ। ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਉਸ ਤਰ੍ਹਾਂ ਨਾਲ ਪੂਰੀ ਡਿਟੇਲ ਦੇ ਵਿੱਚ ਜਿਹੜੀ ਹੈ ਇਸ ਆਪਰੇਸ਼ਨ ਨੂੰ ਜਿਹੜਾ ਹੈਗਾ ਚਲਾਇਆ ਜਾਵੇ।
ਐਸਪੀ ਸਾਹਿਬ, ਇੱਕ ਅਖੀਰੀ ਸਵਾਲ ਹੈ ਮੇਰਾ ਤੁਹਾਡੇ ਨਾਲ ਵੀ ਇਹ ਜਿਹੜਾ ਚੈਕਿੰਗ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਇਹ ਆਇਆ ਸੀ ਵੀ ਜਿਹੜੇ ਅਪਰਾਧ ਕਰਨ ਵਾਲੇ ਜਾਂ ਸ਼ਰਾਰਤੀ ਅਨਸਰ ਨੇ ਉਹ ਪਬਲਿਕ ਟਰਾਂਸਪੋਰਟ ਦਾ ਸਹਾਰਾ ਲੈਂਦੇ ਨੇ, ਫਿਰ ਚਾਹੇ ਉਹ ਕੋਈ ਗੁੱਗਾ ਮੜੀ ਕਤਲकांਡ ਹੋਵੇ ਜਾਂ ਹੋਰ ਤਰੀਕੇ ਦੇ, ਉਹਦੇ ਰਿਗਾਰਡਿੰਗ ਇਹ ਚੈਕਿੰਗ ਜਿਹੜੀ ਅੰਜਾਮ ਦਿੱਤਾ ਜਾ ਰਿਹਾ?
ਬਿਲਕੁਲ, ਉਹ ਵੀ ਚੀਜ਼ਾਂ ਨਾਲ ਨੇ। ਪਲੱਸ ਤੁਸੀਂ ਅੱਜ ਦੇਖੋਗੇ ਇੱਥੇ ਸਾਡੇ ਨਾਲ ਜਿਹੜੀ ਡੌਗ ਸਕੁਆਡ ਵੀ ਮੌਜੂਦ ਹੈ ਠੀਕ ਹੈ, ਜਿਹਨੂੰ ਕਿ ਵਿਸ਼ੇਸ਼ ਤੌਰ ਤੇ ਇੱਥੇ ਇਸੇ ਕੰਮ ਲਈ ਲਿਆਂਦਾ ਗਿਆ ਹੈ ਤਾਂ ਕਿ ਜੇ ਡਰੱਗ ਤੇ ਇਸ ਤੋਂ ਇਲਾਵਾ ਜੇ ਕੋਈ ਐਕਸਪਲੋਸਿਵ ਵੀ ਕਿਸੇ ਤਰ੍ਹਾਂ ਦਾ ਕੋਈ ਉਹ ਉਸ ਤਰ੍ਹਾਂ ਦਾ ਹੁੰਦਾ ਤਾਂ ਉਹ ਵੀ ਜਿਹੜੀ ਡੌਗ ਦੀ ਮਦਦ ਦੇ ਨਾਲ ਉਹਨੂੰ ਵੀ ਜਿਹੜਾ ਟਰੇਸ ਆਊਟ ਕੀਤਾ ਜਾ ਸਕੇ।
ਜੀ, ਜੀ ਬਿਲਕੁਲ, ਧੰਨਵਾਦ। ਤਾਂ ਇੱਕ ਵਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਵੇ ਕਿ ਜਿੱਥੋਂ ਤੱਕ ਵੀ ਨਿਗਾਹ ਜਿਹੜੀ ਜਾਂਦੀ ਹੈ ਉੱਥੇ ਦੂਰ ਤੱਕ ਜਿਹੜਾ punjab police ਦੇ ਅਧਿਕਾਰੀ ਔਰ ਨਾਲ ਹੀ ਏਆਰਪੀ ਦੀ ਜਿਹੜੀਆਂ ਟੀਮਾਂ ਨੇ ਔਰ ਕਈ ਅਧਿਕਾਰੀ ਜਿਹੜੇ ਇਸ ਜਗ੍ਹਾ ਦੇ ਉੱਪਰ ਸਰਚ ਆਪਰੇਸ਼ਨ ਕਰ ਰਹੇ ਨੇ, ਕਿਉਂਕਿ ਇਹ 12 ਤੋਂ 3 ਦਾ ਸਮਾਂ ਦਿੱਤਾ ਗਿਆ ਸੀ ਔਰ ਇਹ ਸਮਾਂ ਜਿਹੜਾ ਹੈਗਾ ਉਹਦੇ ਬਾਅਦ ਹੀ ਗੱਲ ਕਰੀਏ ਤਾਂ ਇਹ ਪੂਰਾ ਮਹੱਤਵ ਸੀ ਜਿਹੜਾ ਇਹਦਾ ਕੀ ਰਿਹਾ ਸੀਗਾ ਔਰ ਇਹਦੇ ਵਿੱਚ ਕਿੰਨੇ ਜਿਹੜੇ ਦੋਸ਼ੀ ਕਾਬੂ ਕੀਤੇ ਗਏ ਜਾਂ ਫਿਰ ਕਿਹੜੇ ਮੁੱਦਿਆਂ ਦੇ ਉੱਪਰ ਚਰਚਾ ਹੁੰਦੀ, ਕਿਉਂਕਿ ਸਿੱਧੇ ਤੌਰ ਦੇ ਉੱਪਰ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਹੁੰਦੀ ਹੈ, ਰੇਲਵੇ ਸਟੇਸ਼ਨ ਦੀ ਚੈਕਿੰਗ ਤੋਂ ਬਾਅਦ ਹੁਣ ਅੱਜ ਆਲਾ ਦੁਆਲਾ ਵੀ ਜਿਹੜਾ ਉਹ ਚੈੱਕ ਕੀਤਾ ਗਿਆ ਔਰ ਕਈ ਸੀਨੀਅਰ ਅਧਿਕਾਰੀ ਜਿਹੜੇ ਮੌਕੇ ਤੇ ਮੌਜੂਦ ਨੇ। ਹਾਲਾਂਕਿ ਜਿਹੜੇ ਲੋਕਲ ਜਿਹੜੇ ਪੂਰੀ ਤਰੀਕੇ ਦੇ ਨਾਲ ਜਿਹੜੇ ਇਸ ਜਗ੍ਹਾ ਤੇ ਇਨਵੋਲਵ ਹੁੰਦੇ ਨੇ, ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਜਾਂ ਫਿਰ ਹੋਰ ਕੋਈ ਅਪਰਾਧ ਕਰਕੇ ਵਾਪਸ ਮੁੜਦੇ ਨੇ, ਉਹ ਵੀ ਇਸ ਚੈਕਿੰਗ ਦੇ ਵਿੱਚ ਜਿਹੜੇ ਨਿਸ਼ਾਨਾ ਬਣ ਗਏ। ਔਰ ਸਾਡੇ ਨਾਲ ਹੋਰ ਵੀ ਜਿਹੜੇ ਸੀਨੀਅਰ ਅਧਿਕਾਰੀ ਡੀਐਸਪੀ ਸਿਟੀ 2 ਨੇ ਹਰਸਿਮਰਤ ਸਿੰਘ ਬਲ ਸਾਹਿਬ, ਇਹ ਚੈਕਿੰਗ ਦਾ ਜਿਹੜਾ ਮੁੱਖ ਵਿਸ਼ਾ ਕੀ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਚੈਕਿੰਗ ਤੁਸੀਂ ਕਰ ਰਹੇ ਹੋ, ਕੋਈ ਕਾਬੂ ਕੀਤਾ ਹੁਣ ਤੱਕ ਔਰ ਜਾਂ ਕੋਈ ਤੁਹਾਡੇ ਕੋਈ ਸੀਕ੍ਰੇਟ ਇਨਫੋਰਮੇਸ਼ਨ ਵੀ ਕਈ ਤਰੀਕੇ ਦੀ ਆਉਂਦੀ ਹੈ?
ਨਹੀਂ, ਇਹ ਤੇ ਜਿਹੜਾ ਅੱਜ ਜਿੱਦਾਂ ਮਿੱਥ ਕੇ ਜਿੱਦਾਂ ਸਾਨੂੰ ਉੱਤੋਂ ਡਾਇਰੈਕਸ਼ਨਸ ਆਈਆਂ ਸੀਗੀਆਂ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਤੇ ਆਪਣੇ ਐਸਐਸਪੀ ਸਾਹਿਬ Mohali, ADGP Ropar range, ਤੇ ਉਹਨਾਂ ਦੇ ਮੁਤਾਬਕ ਅਸੀਂ ਸਵੇਰ ਤੋਂ ਹੀ ਸਾਰੀ ਪੈਸੇਂਜਰ ਟ੍ਰੇਨਸ ਤੇ, ਕਿਉਂਕਿ ਇੱਥੇ ਕੰਸਟਰਕਸ਼ਨ ਵੀ ਚੱਲ ਰਹੀ ਹੈ ਸਾਰੀ, ਇਹਦੀ ਪਹਿਲਾਂ ਥੋਰੋ ਕਾਸੋ ਆਪਰੇਸ਼ਨ ਕਰਕੇ, ਕਾਰਡਨ ਐਂਡ ਸਰਚ ਕਰਕੇ ਸਾਰੇ ਦੇ ਆਲੇ ਦੁਆਲੇ ਜਿੰਨੇ ਵੀ ਇੱਥੇ ਘਰ ਹੈ ਪਿਛਲੇ ਪਾਸੇ ਤੇ ਜਿੰਨੇ ਵੀ ਅਸੀਂ ਕਾਫੀ ਬੰਦੇ ਵੀ ਰਾਊਂਡ ਅਪ ਕੀਤੇ ਹੈ ਤੇ ਉਹਨਾਂ ਦਾ ਪੁੱਛਗਿੱਛ ਕੀਤੀ ਜਾ ਰਹੀ ਹੈ ਉੱਥੇ ਥਾਣਿਆਂ 'ਚ ਅੱਡ ਅੱਡ 'ਚ ਲੈ ਕੇ ਜਾ ਕੇ, ਤੇ ਉਸ ਤੋਂ ਬਾਅਦ ਜੋ ਵੀ ਹੋਊਗਾ ਉਹਦਾ ਸ਼ਾਮ ਨੂੰ ਤੁਹਾਨੂੰ ਬਜਰੀਆ ਅਸੀਂ ਆਪਣੇ ਉਹਦੇ ਤੇ ਥਰੂ ਅਸੀਂ ਤੁਹਾਨੂੰ ਪ੍ਰੋਪਰ ਇਹਦੀ ਬਰੀਫਿੰਗ ਕਰ ਦਿੱਤੀ ਜਾਊਗੀ ਜੀ।
ਜੀ ਜੀ ਜੀ, ਬਲ ਸਾਹਿਬ, ਜਿਸ ਤਰੀਕੇ ਦੇ ਨਾਲ ਗੱਲ ਕਰੀਏ ਤਾਂ ਜਦੋਂ ਪਹਿਲਾਂ ਕਾਸੋ ਵਿੱਚ ਚਲਾਏ ਜਾਂਦੇ ਸੀ, ਕਈ ਅਪਰਾਧੀ ਫੜੇ ਜਾਂਦੇ ਸੀ, ਇੱਕ ਆਪਰੇਸ਼ਨ ਜਿਹੜਾ ਹੁਣ ਈਗਲ 3 ਹੈ, ਇਹਦੇ ਵਿੱਚ ਕਿੰਨੀ ਕੁ ਜੇਕਰ ਗੱਲ ਕਰੀਏ ਤਾਂ ਸਮਰੱਥਾ ਦੇ ਵਿੱਚ ਲੋਕ ਜਿਹੜੇ ਇਹਦਾ ਸਹਾਰਾ ਲੈਂਦੇ ਸੀ, ਹੁਣ ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਡਰ ਵੀ ਪੈਦਾ ਹੋਵੇਗਾ ਇਹਦੇ ਨਾਲ।
ਆ ਜਿੱਦਾਂ ਤੁਸੀਂ ਆ ਸਾਹਮਣੇ ਜਿਹੜੀ ਗੱਡੀ ਫਿਰੋਜ਼ਪੁਰ ਕੈਂਟ ਵਾਲੀ ਜਾਂ ਖੜੀ ਹੈ, ਤੇ ਇਹਦੇ 'ਚ ਅਸੀਂ ਇੱਕ ਵਾਰ ਪੈਟਰਨ ਪਹਿਲਾਂ ਵੀ ਵੇਖਿਆ ਹੈ ਵੀ ਕਈ ਵਾਰ ਫਿਰੋਜ਼ਪੁਰ ਜਾਂ ਉੱਧਰਲੇ ਏਰੀਏ ਤੋਂ ਲੋਕ ਟ੍ਰੇਨ ਨੂੰ ਯੂਜ਼ ਕਰਕੇ ਤੇ ਸਾਡੇ ਇੱਥੇ ਮੋਹਾਲੀ ਚੰਡੀਗੜ੍ਹ ਤੋਂ ਕਈ ਵਾਰ ਮੋਟਰਸਾਈਕਲ ਵਗੈਰਾ ਥੈਫਟ ਵੀ ਕਰਦੇ ਹੈ।
ਜੀ,
ਪਹਿਲਾਂ ਵੀ ਇੱਕ ਵਾਰ ਅਸੀਂ ਕਾਰ ਜੈਕਿੰਗ ਵਾਲੇ ਵੀ ਬੰਦੇ ਉੱਧਰੋਂ ਹੀ ਜਲਾਲਾਬਾਦ ਸਾਈਡ ਦੇ ਸੀਗੇ ਬੰਦੇ, ਜਿਹੜੇ ਕਿ ਅਸੀਂ ਅਰੈਸਟ ਕੀਤੇ ਸੀਗੇ। ਇਹ ਜਿਹੜੀ ਆਪਣੇ ਕਿਉਂਕਿ ਇਹ ਇੱਕ ਬੜਾ ਸੌਖਾ ਢੰਗ ਹੁੰਦਾ ਹੈ, ਬੰਦਾ ਉੱਥੋਂ ਚੱਲਦਾ ਤੇ ਉਹ ਆ ਕੇ ਇੱਥੇ ਉਤਰ ਕੇ ਤੇ ਕੋਈ ਨਾ ਕੋਈ ਮੋਟਰਸਾਈਕਲ ਥੈਫਟ ਹੋ ਜਾਂਦੀ ਹੈ ਜਾਂ ਕੋਈ ਹੈ, ਉਸ ਕਰਕੇ ਉਸ ਨੂੰ ਵੀ ਬੈਕਡਰੋਪ 'ਚ ਰੱਖ ਕੇ ਅਸੀਂ ਸਾਰਾ ਕੁਛ ਇਹ ਵੇਖ ਰਹੇ ਹਾਂ।
ਤੁਹਾਡੇ ਕਹਿਣ ਦਾ ਭਾਵ ਕਿ ਜਿਵੇਂ ਕੋਈ ਵਾਰਦਾਤ ਕਰਕੇ ਪਹੁੰਚਦਾ, ਕਿਉਂਕਿ ਇਹ ਟਰਾਈ ਸਿਟੀ ਦੇ ਨਾਲ ਲੱਗਦਾ ਪਾਰਟ ਹੈ, ਨਾਲ ਹਰਿਆਣਾ, ਹਿਮਾਚਲ, ਔਰ ਇਸ ਤਰੀਕੇ ਨੂੰ ਹੀ ਸੌਖਾ ਤਰੀਕਾ ਮੰਨ ਕੇ ਚੱਲਦੇ ਨੇ।
ਹਾਂਜੀ, ਮਤਲਬ ਇਹਦੇ ਵਿੱਚ ਇਹ ਹੈ ਵੀ ਬੰਦਾ ਆਰਾਮ ਨਾਲ ਟਿਕਟ ਲੈਂਦਾ ਤੇ ਇੱਥੇ ਆ ਕੇ ਪਹੁੰਚ ਜਾਂਦਾ, ਉੱਥੇ ਕੋਈ ਉਹਦੀ ਨਾ ਰਸਤੇ 'ਚ ਕਿਸੇ ਦੀ ਚੈਕਿੰਗ ਹੁੰਦੀ ਹੈ, ਤੇ ਉਸ ਕਰਕੇ ਅਸੀਂ ਇਹ ਹੈ ਵੀ ਅਸੀਂ ਆਪਣੇ ਆਪ ਨੂੰ ਸੇਫਰ ਜ਼ੋਨ 'ਚ ਕਰਨ ਲਈ ਫੋਰਸ ਦਾ ਫੁੱਲ ਯੂਜ਼ ਕਰਦੇ ਹੋਏ ਸਵੇਰ ਤੋਂ ਹੀ ਲੱਗੇ ਹੋਏ ਹਾਂ, ਅਜੇ ਸ਼ਾਮ ਤੱਕ ਇਹ ਚੱਲਣਾ ਜਿਹੜਾ।
ਜੀ, ਜੀ ਬਿਲਕੁਲ, ਧੰਨਵਾਦ। ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈ ਮੋਹਾਲੀ ਪੁਲਿਸ ਇਸ ਸਟੇਸ਼ਨ ਦੇ ਉੱਪਰ ਤੈਨਾਤ ਨੇ। ਡੌਗ ਸਕੁਐਡ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਸਕੈਨਰ ਦੇ ਨਾਲ ਪ੍ਰੋਪਰ ਜਿਹੜੇ ਯਾਤਰੀ ਨੇ ਉਹਨਾਂ ਦੇ ਬੈਗਸ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਸੇ ਤਰ੍ਹਾਂ ਦਾ ਕੋਈ ਗਲਤ ਜਾਂ ਗੈਰ ਕਾਨੂੰਨੀ ਸਮਾਨ ਜਿਹੜਾ ਇਸ ਜਗ੍ਹਾ ਤੋਂ ਲੈ ਕੇ ਤਾਂ ਜਾਂ ਲਿਆਂਦਾ ਤਾਂ ਨਹੀਂ ਜਾ ਰਿਹਾ। ਔਰ ਇਸੇ ਤਰੀਕੇ ਦੀ ਚੈਕਿੰਗ ਜਿਹੜੀ ਹੈ ਉਹ ਲਗਾਤਾਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀ ਹੈ ਔਰ ਕਿਵੇਂ ਦਾ ਰਿਜ਼ਲਟ ਜਿਹੜਾ ਉਹ ਹੁਣ ਪ੍ਰੈਸ ਰਿਲੀਜ਼ ਰਾਹੀਂ ਜਾਰੀ ਕੀਤਾ ਜਾਵੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Chandigarh.